ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਠੀਕ ਹੋ ਜੀ? ਹਾਂਜੀ, ਅੱਜ ਮੈਂ ਦੇਖੋ ਜੀ ਸਵੇਰੇ ਬੜੇ ਚਾਵਾਂ ਨਾਲ ਫਟਾਫਟ ਮਿੰਟੋ ਮਿੰਟੀ ਤਿਆਰ ਹੋ ਰਿਹਾ ਸੀਗਾ। ਮੈਨੂੰ ਅੱਜ ਕਿਤੇ ਜਾਣ ਦੀ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਸੀ ਤੇ ਮੈਂ ਫਟਾਫਟ ਰੈਡੀ ਹੋਇਆ ਤੇ ਆਪਣੇ ਯਾਰਾਂ ਦੋਸਤਾਂ ਨਾਲ, ਮਿੱਤਰਾਂ ਨਾਲ ਘਰੋਂ ਨਿਕਲ ਗਿਆ। ਅਸੀਂ ਰਸਤੇ ਦੇ ਵਿੱਚ ਜਾ ਰਹੇ ਹਾਂ। ਅੱਜ ਜਿਹੜੀ ਜਗ੍ਹਾ ਤੇ ਜਾ ਰਹੇ ਹਾਂ, ਇੱਕ ਵੱਖਰੀ ਜਗ੍ਹਾ ਹੈ, ਅਲੱਗ ਹੀ ਜਗ੍ਹਾ ਹੈ, ਜਿੱਥੇ ਜਾ ਕੇ ਸਕੂਨ ਮਿਲਦਾ ਹੈ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ, ਜਿੱਥੇ ਅਸੀਂ ਆਪਣੇ ਸਾਰੇ ਕੰਮਕਾਰ ਛੱਡ ਕੇ, ਚਾਹੇ ਜੋ ਮਰਜ਼ੀ ਹੋ ਜੇ, ਮਹੀਨੇ ਦੇ ਵਿੱਚ ਇੱਕ ਵਾਰੀ ਜਾਣਾ ਹੀ ਜਾਣਾ ਹੈ। ਤੇ ਆਹ ਦੇਖੋ, ਟ੍ਰੈਫਿਕ ਦੇ ਵਿੱਚ ਜਾ ਰਹੇ ਹਾਂ, ਟ੍ਰੈਫਿਕ ਬਹੁਤ ਜ਼ਿਆਦਾ। ਇਹ ਅਸੀਂ ਨਹਿਰ ਦੇ ਪੁਲ ਦੇ ਉੱਪਰ ਪਹੁੰਚ ਚੁੱਕੇ ਹਾਂ ਤੇ ਦੇਖੋ, ਅਸੀਂ ਪਹੁੰਚ ਚੁੱਕੇ ਸਰਹੰਦ ਸਟੇਸ਼ਨ ਤੇ। ਸਟੇਸ਼ਨ ਇੰਨਾ ਘੈਂਟ ਬਣਾਇਆ ਹੋਇਆ ਨਾ, ਇੰਨਾ ਖੂਬਸੂਰਤ, ਇੰਨਾ ਸੋਹਣਾ ਬਣਾਇਆ ਹੋਇਆ, ਜਿਹਦੀ ਕੋਈ ਗੱਲਬਾਤ ਐਂਡ ਹੀ ਹੈ। ਤੇ ਆਹ ਸਾਨੂੰ ਅੰਕਲ ਜੀ ਮਿਲੇ ਸੀ, ਬੜੇ ਸਤਿਕਾਰਯੋਗ ਨੇ, ਬੜੇ ਪਿਆਰੇ ਸੀ ਇਹ ਇਨਸਾਨ, ਬਹੁਤ ਘੈਂਟ ਨੇ। ਇਹਨਾਂ ਨਾਲ ਅਸੀਂ ਗੱਲਬਾਤ ਕੀਤੀ, ਬੜਾ ਵਧੀਆ ਲੱਗਿਆ ਸਾਨੂੰ। ਤੇ ਸਟੇਸ਼ਨ ਦੀ ਲੋਕੇਸ਼ਨ ਥੋੜ੍ਹੀ ਜਿਹੀ ਵੀਡੀਓ ਬਣਾਈ ਤੇ ਅਸੀਂ ਯਾਰਾਂ ਦੋਸਤਾਂ ਨੇ ਸਲਾਹ ਕੀਤੀ ਕਿ ਥੋੜ੍ਹੀ ਆਪਣੀ ਵੀਡੀਓ ਲਈ ਜਾਵੇ। ਫਿਰ ਉਹ ਵੀ ਵੀਡੀਓ ਬਣਾਈ ਥੋੜ੍ਹੀ ਜਿਹੀ ਵਿੱਚ। ਚਲੋ, ਜ਼ਿਆਦਾ ਬੰਦੇ ਤਾਂ ਨਹੀਂ ਸੀ ਇਸ ਵਾਰ ਹੈਗੇ, ਅਸੀਂ ਤਿੰਨੇ ਜਣੇ ਸੀਗੇ। ਚਲੋ, ਬੜਾ ਆਨੰਦ ਆਇਆ, ਬੜਾ ਸਕੂਨ ਮਿਲਿਆ ਜਾ ਕੇ, ਜਿੱਥੇ ਅਸੀਂ ਹਰ ਮਹੀਨੇ ਜਾਂਦੇ ਹੀ ਜਾਂਦੇ ਹਾਂ। ਤੇ ਉਹ ਤੁਸੀਂ ਵੀਡੀਓ ਜ਼ਰੂਰ ਦੇਖਿਓ ਤੇ ਮੈਨੂੰ ਦੱਸਿਓ ਇਹ ਚੀਜ਼ ਵੀ ਇਹ ਕਿਹਦੇ ਕਿਹਦੇ ਨਾਲ ਐਦਾਂ ਹੋਇਆ। ਇਹ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮੇਰੇ ਨਾਲ ਹੋਈ ਹੈ, ਦੱਸਿਓ ਵੀ ਕਿਹਦੇ ਕਿਹਦੇ ਨਾਲ ਐਦਾਂ ਹੋਇਆ। ਤੇ ਆਹ ਦੇਖੋ, ਟ੍ਰੇਨ ਆ ਗਈ, ਬਹੁਤ ਸੋਹਣੀ ਟ੍ਰੇਨ ਹੈ ਵੀ। ਤੇ ਚਲੋ, ਅਸੀਂ ਰਲ ਮਿਲ ਕੇ ਯਾਰਾਂ ਦੋਸਤਾਂ ਨੇ ਚਾਹ ਪੀਤੀ ਘੁੱਟ ਘੁੱਟ। ਚਾਹ ਪੀ ਕੇ ਜੀ ਅਸੀਂ ਬਹਿ ਗਏ ਟ੍ਰੇਨ ਦੇ ਵਿੱਚ। ਤੇ ਅੰਦਰ ਜਿਹੜੀ ਲੋਕੇਸ਼ਨ ਸੀ, ਉਹ ਵੀ ਪੂਰੀ ਘੈਂਟ ਸੀ। ਲੋਕ ਬੈਠੇ ਸੀ, ਸਾਰੀਆਂ ਸਵਾਰੀਆਂ, ਔਰ ਜਿਹੜੀਆਂ ਸੀਟਾਂ ਸੀ, ਬੱਸ ਵਾਂਗੂ ਸੀਗੀਆਂ ਟ੍ਰੇਨ ਦੀਆਂ। ਬਹੁਤ ਨਜ਼ਾਰਾ ਆਇਆ, ਮਤਲਬ ਬਹੁਤ ਘੈਂਟ ਸੀ ਗੱਲਬਾਤ। ਤੇ ਆਹ ਦੇਖੋ, ਜਾ ਰਹੇ ਆ, ਰਸਤੇ ਦੇ ਵਿੱਚ ਹਨੇਰਾ ਪੈ ਚੁੱਕਿਆ। ਲੋਕੇਸ਼ਨ ਚੈੱਕ ਕਰੋ, ਕਿੰਨੀ ਸ਼ਾਨਦਾਰ ਆ ਰਹੀ ਹੈ। ਤੇ ਅੰਦਰੋਂ ਲੋਕੇਸ਼ਨ ਚੈੱਕ ਕਰੋ। ਆਹ ਨਿੱਕੀ ਜਿਹੀ ਗੁੱਡੀ ਮਿਲੀ ਸੀ ਸਾਨੂੰ ਇੱਕ, ਬੜੀ ਪਿਆਰੀ, ਪਰ ਗੁੱਸੇ ਵਾਲੀ ਸੀ ਬਹੁਤ ਜ਼ਿਆਦਾ। ਕੈਮਰੇ ਵੱਲ ਪੂਰੇ ਗੁੱਸੇ 'ਚ ਵੇਖ ਰਹੀ ਸੀ ਤੇ ਅਸੀਂ ਡਰ ਗਏ ਸੀ, ਵੀਡੀਓ ਨਹੀਂ ਬਣਾਈ ਉਹਦੀ ਜ਼ਿਆਦਾ। ਤੇ ਆਹ ਯਾਰ ਦੋਸਤ ਮੇਰੇ ਇੰਜੋਏ ਕਰਦੇ ਹੋਏ। ਤੇ ਹਨੇਰਾ ਪੈ ਚੁੱਕਿਆ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਆਪਣੀ ਮੰਜ਼ਿਲ ਤੇ, ਜਿੱਥੇ ਅਸੀਂ ਜਾਣਾ ਚਾਹੁੰਦੇ ਹਾਂ। ਤੇ ਲਓ, ਸਾਡੀ ਟ੍ਰੇਨ ਰੁਕ ਚੁੱਕੀ ਹੈ, ਅਸੀਂ ਪੁਲ ਪਾਰ ਕਰ ਚੁੱਕੇ ਹਾਂ, ਪੁਲ ਦੇ ਉੱਪਰ ਹਾਂ ਇਸ ਟਾਈਮ। ਸਾਨੂੰ ਇੱਕ ਵੀਰ ਮਿਲਿਆ ਉੱਥੇ ਗਨਮੈਨ, ਬਹੁਤ ਘੈਂਟ ਸੀ। ਅਸੀਂ ਉਹਦੇ ਨਾਲ ਸ਼ੂਟ ਕੀਤਾ ਥੋੜ੍ਹਾ ਜਿਹਾ, ਵੀਡੀਓ ਬਣਾਈ, ਬਾਈ ਜੀ ਮੰਨ ਚੁੱਕੇ ਸੀ। ਤੇ ਬਹੁਤ ਸੋਹਣੇ ਸਾਈਡ ਤੇ ਖਿਡੌਣੇ ਪਏ ਸੀ, ਦੇਖੋ ਅਸੀਂ ਉਹ ਵੀ ਸ਼ੂਟ ਦੇ ਵਿੱਚ ਲਏ। ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਬੱਚੇ ਬਹੁਤ ਜ਼ਿਆਦਾ ਖਿਡੌਣੇ ਖਰੀਦ ਰਹੇ ਸੀ। ਚਲੋ ਅਸੀਂ ਸ਼ੂਟ ਕੀਤਾ। ਤੇ ਆਹ ਬੜੇ ਪਿਆਰੇ ਆਂਟੀ ਜੀ ਸੀ ਸਾਡੇ, ਤੇ ਆਹ ਇੱਕ ਸਭ ਤੋਂ ਪਿਆਰੀ ਜੋੜੀ ਮਿਲੀ ਸਾਨੂੰ।
ਅੱਜ ਦਾ ਦਿਨ ਤੁਹਾਡੀ ਕਿਰਪਾ ਨਾਲ ਵਧੀਆ ਰਹੇ। ਮੇਰੇ ਤੇ ਕਿਰਪਾ ਕਰਨਾ ਧੰਨ ਗੁਰੂ ਰਾਮਦਾਸ ਜੀ।
ਮੈਨੂੰ ਆਪਣੇ ਚਰਨਾਂ ਦੇ ਨੇੜੇ ਰੱਖਣਾ।
ਦਰਸ਼ਨ ਕਰਕੇ ਅਸੀਂ ਛਕਿਆ ਪ੍ਰਸ਼ਾਦਾ ਤੇ ਘੁੱਟ ਪੀਤੀ ਚਾਹ, ਬੜਾ ਆਨੰਦ ਆਇਆ, ਸਕੂਨ ਮਿਲਿਆ। ਤੇ ਆਹ ਸਾਡੇ ਵੀਰ ਮਿਲੇ ਸੀਗੇ ਤੇ ਆਹ ਦੇਖੋ ਸੇਵਾ ਚੱਲਦੀ ਸੀ। ਵੀਰਾਂ ਨੇ ਕਿਹਾ, "ਵੀਰ ਜੀ, ਸਾਨੂੰ ਵੀ ਥੋੜ੍ਹਾ ਬਲੌਗ ਦੇ ਵਿੱਚ ਲਓ।" ਅਸੀਂ ਲਿਆ, ਪ੍ਰਸ਼ਾਦਾ ਛਕਿਆ, ਅਸੀਂ ਥੋੜ੍ਹੀ ਬਹੁਤ ਸੇਵਾ ਕੀਤੀ ਵਾਹਿਗੁਰੂ ਦੀ ਕਿਰਪਾ ਨਾਲ। ਤੇ ਅਸੀਂ ਉੱਥੋਂ ਪ੍ਰਸ਼ਾਦਾ ਛਕ ਕੇ ਬਾਹਰ ਆ ਚੁੱਕੇ ਹਾਂ। ਤੇ ਕਰੋ ਦਰਸ਼ਨ, ਲੱਖਾਂ ਹੀ ਸੰਗਤ ਵਾਹਿਗੁਰੂ ਦੀ ਕਿਰਪਾ ਨਾਲ ਪ੍ਰਸ਼ਾਦਾ ਛਕ ਕੇ ਜਾ ਰਹੀ ਹੈ। ਤੇ ਆਹ ਦੇਖੋ ਇੱਧਰ ਸੇਵਾ ਲੱਗੀ ਹੋਈ ਹੈ, ਸੇਵਾ ਚੱਲ ਰਹੀ ਹੈ, ਪ੍ਰਸ਼ਾਦੇ ਦੀਆਂ ਤਿਆਰੀਆਂ। ਤੇ ਹੁਣ ਅਸੀਂ ਕੀਤੇ ਵਾਹਿਗੁਰੂ ਦੇ ਦਰਸ਼ਨ ਗੁਰੂ ਘਰ ਜਾ ਕੇ। ਤੇ ਤੁਸੀਂ ਵੀ ਕਰੋ ਸਾਰੇ ਦਰਸ਼ਨ, ਦੱਸੋ ਤੁਹਾਨੂੰ ਆਨੰਦ ਆਇਆ, ਸਕੂਨ ਆਇਆ ਕਿ ਨਹੀਂ ਆਇਆ। ਸਾਨੂੰ ਤਾਂ ਬਈ ਬਹੁਤ ਆਇਆ। ਅਸੀਂ ਪਹੁੰਚ ਗਏ ਸੀ ਉੱਥੇ 1:30 ਵਜੇ, ਵਾਹਿਗੁਰੂ ਦੀ ਕਿਰਪਾ ਨਾਲ 3 ਵਜੇ ਤੱਕ ਅਸੀਂ ਲਾਈਨ ਦੇ ਵਿੱਚ ਵੇਟ ਕੀਤੀ ਵਾਹਿਗੁਰੂ ਦੇ ਦਰਸ਼ਨ ਕਰਨ ਵਾਸਤੇ। ਤੇ ਦਰਬਾਰ ਸਾਹਿਬ ਖੁੱਲ੍ਹਣ ਦੀਆਂ ਤਿਆਰੀਆਂ ਨੇ ਪੂਰੀਆਂ, ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਜੋ ਦਰਸ਼ਨ ਕਰਨ ਤੋਂ ਬਾਅਦ ਜੋ ਸਾਨੂੰ ਜਿਹੜੀ ਚੀਜ਼ ਦਾ ਅਹਿਸਾਸ ਹੋਇਆ, ਜੋ ਚੀਜ਼ ਮੇਰੇ ਨਾਲ ਹੋਈ, ਉਹ ਦੱਸਿਓ ਕਿਸੇ ਨਾਲ ਹੋਈ ਹੈ ਕਿ ਨਹੀਂ। ਲਓ ਜੀ, ਦਰਸ਼ਨ ਕਰੋ, ਦਰਬਾਰ ਸਾਹਿਬ ਖੁੱਲ੍ਹ ਚੁੱਕੇ ਹੈ, ਮਹਾਰਾਜ ਦੇ ਕਰੋ ਦਰਸ਼ਨ। ਗੱਲ ਏਦਾਂ ਹੋਈ ਕਿ ਜਦੋਂ ਅਸੀਂ ਐਂਟਰ ਹੋਏ, ਦਰਬਾਰ ਸਾਹਿਬ ਖੁੱਲ੍ਹ ਗਿਆ ਤੇ ਸਾਰੀ ਸੰਗਤ ਅੰਦਰ ਜਾ ਰਹੀ ਸੀ, ਅਸੀਂ ਵੀ ਅੰਦਰ ਜਾਣ ਦੀਆਂ ਤਿਆਰੀਆਂ ਕਰ ਰਹੇ ਸੀ ਵਾਰੀ ਸਿਰ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਅਸੀਂ ਵਾਹਿਗੁਰੂ ਦੇ ਦਰਸ਼ਨ ਕੀਤੇ, ਮੈਂ ਕਹਿੰਦਾ ਮੈਂ ਸਾਰਾ ਬਲੌਗ ਬਣਾਉਣਾ ਹੀ ਭੁੱਲ ਗਿਆ, ਅੱਗੇ ਵੀਡੀਓ ਬਣਾਉਣੀ ਭੁੱਲ ਗਿਆ, ਆਉਣਾ ਸੀ, ਆਉਂਦਿਆਂ ਸਾਰੇ ਰਸਤੇ 'ਚ ਉਹ ਵੀ ਭੁੱਲ ਗਿਆ। ਗੁਰੂ ਘਰ ਜਾ ਕੇ ਇੰਨਾ ਖੋ ਗਿਆ ਕਿ ਮੈਨੂੰ ਇਹ ਯਾਦ ਹੀ ਨਹੀਂ ਰਿਹਾ ਕਿ ਮੈਂ ਬਲੌਗ ਬਣਾਉਣਾ ਅੱਗੇ। ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਹੀ ਭੁੱਲ ਗਿਆ, ਦਿਮਾਗ 'ਚੋਂ ਹੀ ਨਿਕਲ ਗਿਆ। ਇਹ ਦੱਸੋ ਕਿਹਦੇ ਕਿਹਦੇ ਨਾਲ ਹੋਈ ਇਹ ਚੀਜ਼?
ਅੱਜ ਦਾ ਦਿਨ ਤੁਹਾਡੀ ਕਿਰਪਾ ਨਾਲ ਵਧੀਆ ਰਹੇ। ਮੇਰੇ ਤੇ ਕਿਰਪਾ ਕਰਨਾ ਧੰਨ ਗੁਰੂ ਰਾਮਦਾਸ ਜੀ।